ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਹੈ, ਸਾਧ ਸੰਗਤ ਅਸੀਂ ਇੱਥੇ ਬੈਠੇ ਹਾਂ, ਮਕਸਦ ਕੀ ਹੈ? 3 ਦਿਨ ਤੋਂ ਲੈ ਕੇ ਗੁਰਬਾਣੀ ਦੇ ਪਾਠ ਹੋ ਰਹੇ ਹੈ। ਇਹਦਾ ਮਤਲਬ ਇਹ ਥੋੜਾ ਵੀ ਸਾਡੇ ਅੱਗੇ ਇਕੱਲੇ ਪੜ੍ਹੀ ਜਾਣ ਤੇ ਤੁਸੀਂ ਇਕੱਲੀ ਰੌਲਾ ਹੀ ਪਾਈ ਜਾਓ। ਨਹੀਂ ਭਾਈ, ਮਹਾਰਾਜ ਦਾ ਇਹ ਪਾਵਨ ਸ਼ਬਦ ਹੈ, ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਇਹ ਸਾਡਾ ਮਕਸਦ ਹੈ ਸਾਧ ਸੰਗਤ ਜੀ। 3 ਦਿਨਾਂ ਤੋਂ ਲੈ ਕੇ ਗੁਰਬਾਣੀ ਪੜ੍ਹੀ ਜਾ ਰਹੀ ਹੈ। ਅਸੀਂ ਸਮਝਣਾ ਹੈ, ਅਸੀਂ ਸਿੱਖਣਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਸਾਨੂੰ ਕੀ ਸਿਖਾ ਰਹੀ ਹੈ ਤੇ ਸਿਖਾ ਕੀ ਰਹੀ ਹੈ। ਹੁਣ ਭਗਤ ਬਾਬਾ ਰਵਿਦਾਸ ਜੀ ਮਹਾਰਾਜ ਦਾ ਆਪ ਜੀ ਦੇ ਨਾਲ ਮੈਂ ਜਿਹੜਾ ਸ਼ਲੋਕ ਹੈ ਨਾ, ਬਾਬਾ ਕਬੀਰ ਸਾਹਿਬ ਜੀ ਮਹਾਰਾਜ ਜੀਆਂ ਨੇ ਉਚਾਰਨ ਕੀਤਾ ਹੈ, ਉਹ ਸ਼ਲੋਕ ਹੀ ਆਪ ਜੀ ਨੂੰ ਮੈਂ ਕਹਿ ਰਿਹਾ ਸਾਧ ਸੰਗਤ। ਹੁਣ ਉਹ ਗੱਲ ਕੀ ਹੈ ਜਿਹੜੀ ਅਸੀਂ ਮੰਨਣੀ ਹੈ, ਕੀ ਸਮਝਾ ਰਹੇ ਹੈ? ਬਾਬਾ ਕਬੀਰ ਸਾਹਿਬ ਜੀ ਮਹਾਰਾਜ ਨੇ ਬਾਬਾ ਰਵਿਦਾਸ ਜੀ ਦੇ ਸਿਰਲੇਖ ਹੇਠ ਅਖੀਰਲਾ ਸ਼ਲੋਕ ਉਚਾਰਨ ਕੀਤਾ ਹੈ। ਉਹ ਸ਼ਲੋਕ ਹੋ ਸਕਦਾ ਹੈ ਆਪ ਜੀ ਸਾਰਿਆਂ ਦੇ ਯਾਦ ਵੀ ਹੋਵੇ। ਕਬੀਰ ਸਾਹਿਬ ਜੀ ਮਹਾਰਾਜ ਨੇ ਕਿਹਾ ਹੈ ਆਪਣੇ ਸ਼ਲੋਕਾਂ ਦੇ ਵਿੱਚ, ਸਾਰੇ ਸਾਧ ਸੰਗਤ ਜਿਨ੍ਹਾਂ ਦੇ ਯਾਦ ਹੋਇਆ ਜ਼ਰੂਰ ਨਾਲ ਪੜ੍ਹਿਓ ਵੀ। ਹਰ ਸੋ ਹੀਰਾ ਛਾੜ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਸਾਰੇ ਪੜ੍ਹਿਓ। ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਇਹ ਸੱਚ ਕਹਿ ਰਹੇ। ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ, ਦੁਨੀਆ ਦੇ ਲੋਕੋ ਸੁਣੋ ਧਿਆਨ ਦੇ ਨਾਲ, ਜੋ ਮੈਂ ਕਹਿ ਰਿਹਾ ਹਾਂ, ਜੋ ਸਾਡਾ ਮਕਸਦ ਹੈ, ਸਾਨੂੰ ਸਤਿਗੁਰੂ ਜੀ ਕੀ ਸਮਝਾ ਰਹੇ ਹੈ। ਜਿਸ ਗੱਲ ਨੂੰ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ, ਹਰ ਸੋ ਹੀਰਾ ਛਾਡ ਕੇ, ਹਰੀ ਵਰਗਾ ਹੀਰਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਛੱਡ ਕੇ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ। ਆਸ ਦਾ ਭਾਵ ਹੁੰਦਾ ਹੈ ਦੂਜੇ ਦੀ ਕੋਈ ਝਾਕ ਰੱਖਣੀ। ਸਤਿਗੁਰੂ ਜੀ ਦੀ ਗੁਰਬਾਣੀ ਦਾ ਫੈਸਲਾ ਹੈ ਸਾਧ ਸੰਗਤ। ਮਹਾਰਾਜ ਨੇ ਕਿਹਾ, ਧਰ ਜੀਅਰੇ ਇਕ ਟੇਕ ਤੂੰ ਲਾਹੇ ਬਗਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਤੇਰੀ ਆਸ ਇੱਕ ਤੇ ਹੋਣੀ ਚਾਹੀਦੀ ਹੈ। ਸਾਧ ਸੰਗਤ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਸਾਡੀਆਂ ਆਸਾਂ ਕਿਸੇ ਹੋਰ ਤੇ ਨਹੀਂ ਹੋਣੀਆਂ ਚਾਹੀਦੀਆਂ। ਜਿਹੜੇ ਹਰੀ ਵਰਗੇ ਪਰਮਾਤਮਾ ਵਾਹਿਗੁਰੂ, ਜਿਹੜਾ ਹੀਰਿਆਂ ਦੀ ਨਿਆਈਂ ਹੈ, ਹੀਰਿਆਂ ਤੋਂ ਵੀ ਉੱਤੇ ਹੈ, ਐਸੇ ਪਰਮਾਤਮਾ ਨੂੰ ਛੱਡ ਕੇ ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ, ਜਿਹੜੇ ਥਾਂ ਥਾਂ ਤੇ ਭਟਕਣ ਵਾਲੇ ਆ ਨਾ, ਉਹਨਾਂ ਨੂੰ ਕੀ ਕਿਹਾ? ਬਾਬਾ ਰਵਿਦਾਸ ਜੀ ਕਹਿੰਦੇ, ਸੱਚ ਕਰਕੇ ਜਾਣਿਓ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ। ਇਹ ਬਾਬਾ ਰਵਿਦਾਸ ਜੀ ਦੇ ਬਚਨ ਹੈ, ਮੇਰੇ ਬਚਨ ਨਹੀਂ। ਉਹ ਲੋਕ ਦੋਜ਼ਖਾਂ ਨਰਕਾਂ ਦੇ ਵਿੱਚ ਪੈਣਗੇ ਜਿਹੜੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਦੇ ਆ, ਕਿਸੇ ਹੋਰ ਨੂੰ ਮੰਨਦੇ ਆ। ਆਹ ਟੂਣੇ ਟਾਮਣੇ, ਧਾਗੇ ਤਵੀਤ, ਪਖੰਡੀਆਂ ਦੇ ਡੇਰਿਆਂ ਦੇ ਉੱਤੇ ਨਾਮ ਲੈਣ ਦੇ ਵਾਸਤੇ ਜਾਣਾ, ਫਲਾਨਾ ਬਾਬਾ ਨਾਮ ਦਿੰਦਾ ਹੈ। ਜੇ ਸਾਧ ਸੰਗਤ ਸਾਨੂੰ ਗੁਰਬਾਣੀ, ਬਾਬਾ ਰਵਿਦਾਸ ਜੀ ਤੋਂ ਨਾਮ ਲੈ ਲਓ। ਜੇ ਨਾਮ ਹੀ ਲੈਣਾ ਹੈ, ਬਾਬਾ ਰਵਿਦਾਸ ਜੀ ਤੋਂ ਲਓ। ਚਿਤੌੜਗੜ੍ਹ ਦਾ ਰਾਜਾ ਰਾਜਸਥਾਨ ਦੀ ਧਰਤੀ ਤੋਂ ਚੱਲ ਕੇ, ਜਿਹਦਾ ਨਾਂ ਰਾਜਾ ਪੀਪਾ ਹੈ, ਤੇ ਸਾਧ ਸੰਗਤ ਬਨਾਰਸ ਦੀ ਧਰਤੀ ਦੇ ਉੱਤੇ ਪਹੁੰਚਿਆ ਸੀ। ਚਿਤੌੜਗੜ੍ਹ ਦਾ ਰਾਜਾ ਬਾਬੇ ਰਵਿਦਾਸ ਮਹਾਰਾਜ ਦੀ ਸਾਧ ਸੰਗਤ ਸੋਭਾ ਸੁਣ ਕੇ, ਸੋਭਾ ਸੁਣ ਕੇ ਨਾਮ ਲੈਤਾ ਰਾਜੇ ਪੀਪੇ ਨੇ। ਰਾਜੇ ਪੀਪੇ ਨੇ ਨਾਮ ਲੈਤਾ ਭਗਤ ਬਾਬਾ ਰਵਿਦਾਸ ਜੀ ਦੇ ਕੋਲੋਂ। ਤੇ ਸਾਧ ਸੰਗਤ ਰਾਜਾ ਰਾਜਾ ਨਹੀਂ ਰਿਹਾ, ਰਾਜਾ ਰੱਬ ਦਾ ਭਗਤ ਬਣ ਗਿਆ। ਤੇ ਅਸੀਂ ਸਤਿਗੁਰੂ ਜੀ ਦੀ ਗੁਰਬਾਣੀ ਨੂੰ ਛੱਡ ਕੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਨੂੰ ਛੱਡ ਕੇ, ਬਾਬਾ ਰਵਿਦਾਸ ਮਹਾਰਾਜ ਜੀਆਂ ਦੇ 40 ਸ਼ਬਦਾਂ ਨੂੰ ਛੱਡ ਕੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਮੁੱਚੀ ਬਾਣੀ ਦੇ ਅੰਦਰ 16 ਰਾਗਾਂ ਦੇ ਅੰਦਰ ਬਾਬਾ ਰਵਿਦਾਸ ਜੀ ਮਹਾਰਾਜ ਦੇ 40 ਸ਼ਬਦ ਹੈ। ਅਸੀਂ ਗੁਰਬਾਣੀ ਪੜ੍ਹੀਏ। ਸਾਧ ਸੰਗਤ, ਜਦੋਂ ਬੱਚੇ ਮਾਤਾ ਪਿਤਾ ਦੀ ਗੱਲ ਮੰਨਦੇ ਆ ਨਾ, ਜੇ ਪੁੱਤ ਮੈਂ ਆਮ ਜਿਹੀ ਉਦਾਹਰਨ ਦਿੰਦਾ, ਜੇ ਪੁੱਤ ਬਾਪ ਦੀ ਗੱਲ ਮੰਨਦਾ ਹੋਵੇ ਤੇ ਸਾਧ ਸੰਗ ਫਿਰ ਪੁੱਤ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਨਾ ਭੂਆ ਨੂੰ ਕਹਿਣ ਦੀ ਲੋੜ ਪੈਂਦੀ ਹੈ, ਨਾ ਮਾਸੀ ਨੂੰ ਲੋੜ ਪੈਂਦੀ ਹੈ ਕਹਿਣ ਦੀ, ਨਾ ਚਾਚੀ ਨੂੰ, ਨਾ ਚਾਚੇ ਨੂੰ, ਨਾ ਤਾਏ ਨੂੰ, ਨਾ ਤਾਈ ਨੂੰ। ਇਹ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਮੇਰਾ ਬਾਪ ਮੈਨੂੰ ਘਰ ਦੇ ਵਿੱਚੋਂ ਹਿੱਸਾ ਨਹੀਂ ਦਿੰਦਾ, ਮੇਰਾ ਬਾਪ ਮੈਨੂੰ ਥਾਂ ਨਹੀਂ ਦਿੰਦਾ, ਮੇਰਾ ਬਾਪ ਮੈਨੂੰ ਜ਼ਮੀਨ ਜਾਇਦਾਦ ਨਹੀਂ ਦਿੰਦਾ। ਸਾਧ ਸੰਗ, ਜੇ ਮਾਂ-ਬਾਪ ਦੇ ਬੱਚੇ ਲਾਇਕ ਹੋਣਗੇ ਨਾ, ਮਾਂ-ਬਾਪ ਆਪਣੇ ਆਪ ਹੀ ਦੇ ਦਿੰਦਾ ਹੈ। ਤੇ ਜੇ ਮਾਂ-ਬਾਪ ਦੇ ਬੱਚੇ ਨਲਾਇਕ ਹੋਣ ਨਾ, ਆਪ ਜੀ ਪੜ੍ਹੇ ਲਿਖੇ ਬੈਠੇ ਹੋ, ਅਖਬਾਰਾਂ ਦੇ ਵਿੱਚ ਰੋਜ਼ਾਨਾ ਨੋਟਿਸ ਆਉਂਦੇ ਆ, ਮੈਂ ਆਪਣੇ ਬੱਚੇ ਨੂੰ ਆਪਣੀ ਪ੍ਰਾਪਰਟੀ ਦੇ ਵਿੱਚੋਂ ਬੇਦਖਲ ਕਰਦਾ। ਕਿਉਂ? ਕਿਉਂਕਿ ਇਹ ਮੇਰੇ ਕਹਿਣੇ ਦੇ ਵਿੱਚ ਨਹੀਂ ਚੱਲਦਾ, ਮੇਰੇ ਕਹਿਣੇ ਦੇ ਵਿੱਚ ਨਹੀਂ ਚੱਲਦਾ। ਜੇ ਸਾਧ ਸੰਗ ਮਾਂ-ਬਾਪ ਕਹਿੰਦਾ ਬੱਚਾ ਮੇਰੇ ਕਹਿਣੇ ਦੇ ਵਿੱਚ ਨਹੀਂ ਚੱਲਦਾ, ਮੈਂ ਆਪਣੀ ਜ਼ਮੀਨ ਜਾਇਦਾਦ ਘਰ-ਬਾਰ ਇਹਨੂੰ ਕੁਝ ਨਹੀਂ ਦੇਣਾ, ਫਿਰ ਜੇ ਅਸੀਂ ਆਪਣੇ ਗੁਰੂ ਦੀ ਗੱਲ ਨਹੀਂ ਮੰਨਣੀ, ਗੁਰੂ ਦੇ ਕਹਿਣੇ ਦੇ ਵਿੱਚ ਨਹੀਂ ਚੱਲਣਾ, ਤੇ ਫਿਰ ਸਾਡੇ ਉੱਤੇ ਗੁਰੂ ਕਿਵੇਂ ਖੁਸ਼ ਹੋਏਗਾ ਜੀ? ਕੱਲਾ ਮੱਥਾ ਟੇਕ ਕੇ ਥੋੜ੍ਹਾ ਗੁਰੂ ਖੁਸ਼ ਹੋ ਜਾਏਗਾ, ਵੱਡੇ ਵੱਡੇ ਲੰਗਰ ਲਾ ਕੇ ਥੋੜ੍ਹਾ ਗੁਰੂ ਖੁਸ਼ ਹੋ ਜਾਏਗਾ, ਬਹੁਤ ਵੱਡਾ ਪੈਸਾ ਇਕੱਠਾ ਕਰਕੇ ਥੋੜ੍ਹਾ ਗੁਰੂ ਖੁਸ਼ ਹੋ ਜਾਏਗਾ। ਸਾਧ ਸੰਗ ਜੀ, ਜੇ ਗੁਰੂ ਨੇ ਖੁਸ਼ ਹੋਣਾ ਹੈ, ਬਾਬਾ ਰਵਿਦਾਸ ਜੀ ਮਹਾਰਾਜ ਖੁਸ਼ ਹੋਣਗੇ। ਸਾਧ ਸੰਗਤ ਜੀ, ਜੇ ਰਵਿਦਾਸ ਜੀ ਦੀ ਗੱਲ ਮੰਨਾਂਗੇ, ਵਹਿਮਾਂ ਦਾ, ਭਰਮਾਂ ਦਾ, ਪਖੰਡਾਂ ਦਾ ਖਹਿੜਾ ਛੱਡਾਂਗੇ। ਆ ਕਿੰਨਿਆਂ ਦੇ ਹੱਥਾਂ ਦੇ ਵਿੱਚ ਧਾਗੇ ਪਾਏ ਹੋਣਗੇ, ਕਿੰਨਿਆਂ ਦੇ ਗਲਾਂ ਦੇ ਵਿੱਚ ਤਵੀਤ ਪਾਏ ਹੋਣਗੇ। ਮੇਰਾ ਚੈਲੰਜ ਹੈ, ਇੱਕ ਵੀ ਮੈਨੂੰ ਦੱਸ ਦਿਓ ਵੀ ਬਾਬੇ ਰਵਿਦਾਸ, ਕੱਲੀ ਚਲੋ ਤੁਸੀਂ ਰਵਿਦਾਸ ਜੀ ਦੀ ਬਾਣੀ ਦੇ ਵਿੱਚੋਂ ਹੀ ਦੇਖ ਲਓ, 40 ਸ਼ਬਦ ਹੈ। 40 ਸ਼ਬਦਾਂ ਦੇ ਵਿੱਚੋਂ ਮੈਨੂੰ ਇੱਕ ਸ਼ਬਦ ਦਿਖਾ ਦਿਓ, ਮੈਂ ਭਰੀ ਸੰਗਤ ਦੇ ਵਿੱਚ ਤੁਹਾਡੇ ਤੋਂ ਮਾਫੀ ਮੰਗਾਂਗਾ ਵੀ ਬਾਬਾ ਰਵਿਦਾਸ ਜੀ ਨੇ ਕਿਹਾ, ਮਿੱਤਰਾ ਗਲ ਦੇ ਵਿੱਚ ਤਵੀਤ ਪਾ ਕੇ ਰੱਖਿਆ ਕਰ, ਤੈਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਲੱਗਣਾ। ਆਪਣੇ ਹੱਥ ਦੇ ਉੱਤੇ ਕਾਲਾ ਧਾਗਾ, ਆ ਹੁਣ ਫੈਸ਼ਨ ਹੀ ਬਣ ਗਿਆ, ਕਿੱਡੀ ਭੈੜੀ ਬਿਮਾਰੀ ਚੱਲ ਪਈ। ਨੌਜਵਾਨ ਜ਼ਰੂਰ ਸੁਣਿਓ ਥੋੜ੍ਹਾ ਜਿਹਾ, ਜਿਹੜੇ ਸਾਡੇ ਨੌਜਵਾਨ ਪੜ੍ਹੇ ਲਿਖੇ, ਕੋਈ BA, BEd, ਕੋਈ +2 ਦੇ ਵਿੱਚ ਹੈ, ਕੋਈ 10ਵੀਂ ਦੇ ਵਿੱਚ ਪੜ੍ਹਦਾ, ਮੁੰਡੇ ਕੁੜੀਆਂ, ਸਾਡੇ ਜਿਹੜੇ ਬੱਚੇ ਆ ਨਾ, ਜਿਹਦੇ ਮਰਜ਼ੀ ਦੇਖ ਲਓ, ਪਹਿਲਾਂ ਗਲ ਦੇ ਵਿੱਚ ਧਾਗਾ ਕਾਲਾ, ਫਿਰ ਗਲ ਤੋਂ ਉਤਰ ਕੇ ਡੌਲੇ ਤੇ ਆ ਗਿਆ, ਡੌਲੇ ਤੋਂ ਉਤਰ ਕੇ ਗੁੱਟ ਤੇ ਆ ਗਿਆ, ਤੇ ਹੁਣ ਮੁਆਫ ਕਰਨਾ, ਗੁੱਟ ਤੋਂ ਉਤਰ ਕੇ ਗਿੱਟੇ ਤੇ ਆ ਗਿਆ। ਹੁਣ ਇਦੂੰ ਪਤਾ ਨਹੀਂ ਕਿੱਥੇ ਜਾਊਗਾ, ਅੱਗੇ ਪਤਾ ਨਹੀਂ ਕਿੱਥੇ ਜਾਊਗਾ।
ਗਿੱਟੇ ਤੇ ਆ ਗਿਆ। ਤੋ ਇਹ ਕਾਲੇ ਧਾਗੇ ਦਾ ਮਤਲਬ ਕੀ ਹੈ? ਅੱਜ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਵੀ ਧਾਗਾ ਕਿਉਂ ਪਾਉਂਦੇ ਹੋ। ਐਤਕੀ ਕਲਾਸਾਂ ਲੱਗੀਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਬੱਚਿਆਂ ਦੇ ਗਲਾਂ ਦੇ ਵਿੱਚ ਧਾਗੇ, ਗੁੱਟਾਂ ਦੇ ਉੱਤੇ, ਗਿੱਟਿਆਂ ਦੇ ਉੱਤੇ ਧਾਗੇ। ਮੈਂ ਕਿਹਾ ਪੁੱਤਰ ਆਹ, ਕਹਿੰਦੇ ਜੀ ਸਾਡੀ ਮੰਮੀ ਨੇ ਪਾਇਆ। ਮੁਆਫ ਕਰਨਾ, ਸਤਿਕਾਰਯੋਗ ਹੋ, ਵੱਡੇ ਆ, ਸਾਰਾ ਕੰਮ ਥੋੜਾ ਜਿਹਾ ਜਦੋਂ ਧਾਗਿਆਂ ਤਵੀਤਿਆਂ ਵਾਲਾ ਜਿਹੜਾ ਕੰਮ ਆ ਨਾ, ਇਹ ਮੰਮੀਆਂ ਤੋਂ ਵਿਗੜਦਾ, ਮੰਮੀਆਂ ਤੋਂ ਵਿਗੜਦਾ। ਮੰਮੀਆਂ ਲਿਆਉਂਦੀਆਂ ਵੀ ਜੇ ਕਿਤੇ ਬੱਚੇ ਦਾ ਕਾਲਾ ਧਾਗਾ ਗਲ ਦੇ ਵਿੱਚੋਂ ਜਾਂ ਗਿੱਟੇ ਦੇ ਵਿੱਚੋਂ ਲਹਿ ਗਿਆ ਨਾ, ਬੱਚਾ ਤਾਂ ਬਿਮਾਰ ਹੋਊਗਾ। ਫਰਜ਼ ਕਰੋ ਤੁਹਾਡਾ ਬੱਚਾ ਪੜ੍ਹਦਾ ਹੈ, ਉਹਨੇ ਐਜੂਕੇਸ਼ਨ ਜਿਹੜੀ ਹੈਗੀ ਆ ਪ੍ਰਾਪਤ ਕੀਤੀ, ਬਹੁਤ ਡਿਗਰੀ ਪ੍ਰਾਪਤ ਕਰ ਲਈ, ਤੇ ਆਪਾਂ ਉਹਨੂੰ ਪੁੱਛ ਲਈਏ ਪੁੱਤ ਕੀ ਕਰੇਗਾ ਪੜ੍ਹ ਕੇ? ਉਹ ਕਹੇਗਾ ਵੀ ਮੈਂ ਡਾਕਟਰ ਬਣਨਾ। ਤੇ ਉਹ ਜੇ ਕਹੇ ਨਾ ਵੀ ਡਾਕਟਰ ਬਣਨਾ, ਉਹਦੀ ਬਿਲਕੁਲ ਜਿਹੜੀ ਸੋਚ ਆ ਉਹ ਮਾੜੀ ਆ। ਡਾਕਟਰ ਬਣ ਕੇ ਉਹ ਕੁਝ ਨਹੀਂ ਕਰ ਸਕਦਾ। ਕਿਉਂ ਨਹੀਂ ਕਰ ਸਕਦਾ? ਸਾਧ ਸੰਗ, ਜਿਹੜਾ ਆਪ ਬਿਮਾਰ ਹੋਵੇ ਉਹ ਦੂਜੇ ਦਾ ਇਲਾਜ ਨਹੀਂ ਕਰ ਸਕਦਾ। ਉਹਦਾ ਵਿਚਾਰਾ ਧਾਗੇ ਦੇ ਕਰਕੇ ਆਪ ਪਹਿਲਾਂ ਬਿਮਾਰ ਹੈ, ਵੀ ਜੇ ਕਿਤੇ ਧਾਗਾ ਲਹਿ ਗਿਆ, ਉਦਾਂ ਹੀ ਕਹਿਣ ਲੱਗ ਜਾਣਾ ਵੀ ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਮੇਰਾ ਢਿੱਡ ਦੁਖਣ ਲੱਗ ਗਿਆ, ਮੈਨੂੰ ਬੁਖਾਰ ਹੋ ਗਿਆ। ਇਲਾਜ ਉਹ ਕਰ ਸਕਦਾ ਜਿਹੜਾ ਖੁਦ ਤੰਦਰੁਸਤ ਹੋਵੇ, ਜਿਹੜਾ ਖੁਦ ਹੀ ਬਿਮਾਰੀਆਂ ਦੇ ਨਾਲ ਘਿਰਿਆ ਹੋਇਆ, ਜਿਹਦੀ ਮਾਨਸਿਕਤਾ ਪਹਿਲਾਂ ਹੀ ਬਿਮਾਰ ਹੋਈ ਪਈ ਆ, ਉਹ ਦੂਜੇ ਨੂੰ ਕਿੱਥੇ ਇਲਾਜ ਠੀਕ ਕਰ ਦੇਗਾ, ਦੂਜੇ ਦਾ ਇਲਾਜ ਕਿੱਥੇ ਕਰੇਗਾ? ਸਾਧ ਸੰਗਤ ਜੀ, ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਵੀ ਜੇ ਅਸੀਂ ਗੁਰੂ ਦੀ ਗੱਲ ਮੰਨਾਂਗੇ, ਗੁਰੂ ਦੀ ਗੱਲ ਮੰਨਾਂਗੇ, ਤੇ ਫਿਰ ਗੁਰੂ ਸਾਡੇ ਤੇ ਮੰਨ ਜਾਏਗਾ, ਗੁਰੂ ਖੁਸ਼ ਹੋ ਜਾਏਗਾ। ਜੋ ਕਹਾਂਗੇ ਉਹੀ ਮਿਲੇਗਾ। ਗੁਰਬਾਣੀ ਦਾ ਪਾਵਨ ਸ਼ਬਦ ਹੈ ਨਾ, ਸਭ ਨੂੰ ਯਾਦ ਹੋਏਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ, ਜਿਹੜਾ ਕੁਛ ਮਰਜ਼ੀ ਮੰਗ ਲਓ, ਪਰ ਸ਼ਰਤ ਇੱਕ ਹੈ ਵੀ ਗੱਲ ਗੁਰੂ ਦੀ ਮੰਨਣੀ। ਜਿੱਦੇ ਤੁਸੀਂ ਗੁਰੂ ਦੀ ਗੱਲ ਮੰਨਣ ਲੱਗ ਪਏ, ਉਸ ਦਿਨ ਤੁਹਾਡੇ ਉੱਤੇ ਗੁਰੂ ਨੇ ਖੁਸ਼ ਹੋ ਜਾਣਾ ਹੈ। ਜਿਵੇਂ ਮਾਂ-ਬਾਪ ਧੀਆਂ ਪੁੱਤਾਂ ਦੇ ਕੋਲੋਂ ਕੁਝ ਨਹੀਂ ਲੁਕੋ ਕੇ ਰੱਖਦੇ, ਇਸ ਤਰ੍ਹਾਂ ਗੁਰੂ ਨੇ ਵੀ ਸਾਡੇ ਕੋਲੋਂ ਕੁਝ ਨਹੀਂ ਲੁਕੋ ਕੇ ਰੱਖਣਾ, ਸਭ ਕੁਝ ਦੇਗਾ, ਸਭ ਕੁਝ ਦੇਗਾ। ਤੋ ਇਸ ਕਰਕੇ ਸਾਧ ਸੰਗਤ ਜੀ, ਅਸੀਂ ਸਤਿਗੁਰੂ ਦੇ ਨਾਲ ਜੁੜੀਏ, ਗੁਰਬਾਣੀ ਦੇ ਨਾਲ ਜੁੜੀਏ। ਐਵੇਂ ਮੜ੍ਹੀਆਂ ਮਸਾਣਿਆਂ ਜਾਂ ਕਿਸੇ ਦੇਹਧਾਰੀਆਂ ਦੇ ਪਖੰਡੀਆਂ ਦੇ ਡੇਰਿਆਂ ਕੋਲੇ ਨਾ ਨਾਮ ਲੈਣ ਵਾਸਤੇ ਜਾਈਏ। ਜੇ ਨਾਮ ਲੈਣਾ ਤਾਂ ਬਾਬੇ ਰਵਿਦਾਸ ਦੇ ਕੋਲੋਂ ਨਾਮ ਲਓ, ਜੀਹਤੋਂ ਭਗਤ ਪੀਪੇ ਨੇ ਲੈਤਾ।
ਰਾਜੇ ਪੀਪੇ ਨੇ ਭਗਤ ਰਵਿਦਾਸ ਦੇ ਕੋਲੋਂ ਨਾਮ ਲੈ ਕੇ ਭਗਤ ਪੀਪਾ ਬਣ ਗਿਆ, ਤੇ ਤੁਸੀਂ ਕਿਉਂ ਨਹੀਂ ਭਗਤ ਬਣ ਸਕਦੇ ਭਾਈ? ਤੁਸੀਂ ਕਿਉਂ ਨਹੀਂ ਸਿੱਖ ਬਣ ਸਕਦੇ ਬਾਬਾ ਰਵਿਦਾਸ ਜੀ ਦੇ ਕੋਲੋਂ ਨਾਮ ਲੈ ਕੇ? ਤੁਹਾਨੂੰ ਸੁੱਖਿਆ ਹੀ ਹੈ ਵੀ ਥਾਂ ਥਾਂ ਦੇ ਉੱਤੇ ਜਾ ਕੇ ਧੱਕੇ ਖਾਣੇ ਆ, ਥਾਂ ਥਾਂ ਦੇ ਜਾ ਕੇ ਉੱਤੇ ਕਿਸੇ ਚੇਲਿਆਂ ਚਪਟਿਆਂ ਧਾਗਿਆਂ ਤਵੀਤਾਂ ਦੇ ਕੋਲੋਂ। ਹਾਂ, ਜੇ ਤੁਹਾਡੇ ਮਨ ਦੇ ਅੰਦਰ ਵਹਿਮ ਹੈ ਵੀ ਨਜ਼ਰ ਲੱਗ ਜਾਂਦੀ ਹੈ, ਕੋਈ ਫਲਾਨੀ ਸ਼ੈ ਐਂ ਕਰਦੀ ਆ, ਮੈਂ ਦਾਅਵੇ ਦੇ ਨਾਲ ਕਹਿਣਾ, ਲਿਖ ਕੇ ਲੈ ਲਓ, ਜੇ ਤੁਹਾਨੂੰ ਜ਼ਿਆਦਾ ਵਹਿਮ ਹੈ, ਆਪਣੇ ਹੱਥ ਦੇ ਵਿੱਚ ਕੜਾ ਪਾ ਲਓ, ਕੜਾ ਪਾ ਲਓ, ਸਰਬ ਲੋਹ ਦਾ ਕੜਾ ਪਾਓ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠਾ ਮੈਂ ਦਾਅਵੇ ਦੇ ਨਾਲ ਕਹਿਣਾ, ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਜੇ ਤੁਹਾਨੂੰ ਕਿਸੇ ਪ੍ਰਕਾਰ ਦਾ ਡਰ ਲੱਗ ਜੇ, ਮੈਂ ਗੁਰਦੁਆਰੇ 'ਚ ਬੈਠਾ, ਜਦੋਂ ਮਰਜ਼ੀ ਆ ਜਾਓ, ਵੀ ਸਾਡਾ ਤਾਂ ਡਰ ਦੂਰ ਨਹੀਂ ਹੋਇਆ। ਜਪਜੀ ਸਾਹਿਬ ਦਾ ਪਾਠ ਕਰੋ, ਆਪ ਕਰੋ, ਬਾਣੀ ਦੇ ਨਾਲ ਜੁੜੋ। ਕਮ ਸੇ ਕਮ ਜਪਜੀ ਸਾਹਿਬ ਦੀ ਬਾਣੀ ਪੜ੍ਹ ਲਓ ਘਰਾਂ ਦੇ ਵਿੱਚ, ਬੱਚਿਆਂ ਨੂੰ ਪੜ੍ਹਾਓ, ਬੱਚੇ ਦੇ ਕੋਲੇ ਬੈਠ ਕੇ ਪਾਠ ਕਰੋ, ਆਪ ਕੜਾ ਪਾਓ, ਆਪਣੇ ਬੱਚੇ ਦੇ ਕੜਾ ਪਾਓ, ਪਰ ਸ਼ਰਤ ਇੱਕ ਹੈ, ਲਾਲ ਜਾਂ ਕਾਲਾ ਧਾਗਾ ਨਾ ਹੋਵੇ, ਕੱਲਾ ਕੜਾ ਹੋਵੇ। ਜੇ ਤੁਹਾਨੂੰ ਡਰ ਲੱਗ ਜੇ, ਮੈਂ ਦੇਣ ਦਾ, ਕਿਉਂਕਿ ਸਾਡੀ ਮਾਨਸਿਕਤਾ ਜਦੋਂ ਬਿਮਾਰ ਹੋ ਜਾਂਦੀ ਹੈ, ਫਿਰ ਸਾਨੂੰ ਡਰ ਲੱਗਣ ਲੱਗ ਜਾਂਦਾ। ਜੇ ਅਸੀਂ ਗੁਰੂ ਕੀ ਬਾਣੀ ਦੇ ਨਾਲ ਜੁੜ ਜਾਵਾਂਗੇ ਨਾ ਸਾਧ ਸੰਗਤ, ਬਾਣੀ ਦੇ ਨਾਲ ਜੁੜਿਆ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਰਹਿਣਾ। ਆਹ ਸਾਡਾ ਜਿਹੜਾ ਪੁਰਬ ਹੈ ਨਾ, 3 ਦਿਨਾਂ ਦਾ ਮਨਾਇਆ ਹੋਇਆ, ਇਹ ਸਫਲ ਫੇਰ ਹੀ ਹੋਣਾ ਜੇ ਰਹਿਬਰਾਂ ਦੀ ਗੱਲ ਨੂੰ ਮੰਨਾਂਗੇ। ਆ ਤੁਹਾਡੇ ਮੂਹਰੇ ਨੌਜਵਾਨੋ ਫੋਟੋ ਲੱਗੀ ਪਈ ਹੈ, ਸਾਰੇ ਨਿਗਾਹ ਮਾਰੋ, ਤੁਹਾਨੂੰ ਸਾਰਿਆਂ ਨੂੰ ਫੋਟੋ ਨਜ਼ਰ ਆਉਂਦੀ ਹੋਣੀ ਹੈ, ਫੋਟੋ ਨਜ਼ਰ ਆਉਂਦੀ ਹੋਣੀ ਹੈ ਜੀ। ਬਾਬਾ ਰਵਿਦਾਸ ਜੀ ਮਹਾਰਾਜ ਦੇ ਸਿਰ ਦੇ ਉੱਤੇ ਵੀ ਕੇਸ ਹੈ, ਬਾਬਾ ਰਵਿਦਾਸ ਜੀ ਮਹਾਰਾਜ ਦੇ ਮੂੰਹ ਦੇ ਉੱਤੇ ਵੀ ਦਾੜ੍ਹਾ ਪ੍ਰਕਾਸ਼ ਹੈ। ਤੇ ਅਸੀਂ ਕੀ ਕਰਦੇ ਹਾਂ? ਜਦੋਂ ਅਖੰਡ ਪਾਠ ਕਰਨਾ ਹੁੰਦਾ ਨਾ ਸਾਧ ਸੰਗਤ, ਸਾਡੇ ਨੌਜਵਾਨ ਮਾਫ ਕਰਿਓ ਤੇ ਸਮਾਰ ਕੇ ਉਸਤਰਾ ਲਵਾ ਕੇ ਆਉਂਦੇ ਆ, ਸਮਾਰ ਕੇ ਉਸਤਰਾ ਲਵਾ ਕੇ ਆਉਂਦੇ ਆ ਵੀ ਮੂੰਹ ਐ ਪੂਰਾ ਲਿਪ ਪੋਚ ਕੇ ਚੰਗੀ ਤਰ੍ਹਾਂ ਉਸਤਰਾ ਲਵਾ ਕੇ। ਆਖੇ ਕੱਲ੍ਹ ਨੂੰ ਕੀ ਹੈ ਜੀ? ਕੱਲ੍ਹ ਨੂੰ ਕਰਾਉਣਾ ਜੀ ਧਰਮਸ਼ਾਲਾ 'ਚ ਅਖੰਡ ਪਾਠ। ਕਿਹਦਾ? ਬਾਬੇ ਰਵਿਦਾਸ ਦਾ। ਇਸ ਖੁਸ਼ੀ ਦੇ ਵਿੱਚ ਫਿਰ ਉਹ ਆਪਣਾ ਸਿਰ ਵੀ ਮੁਨਾ ਕੇ ਆਉਂਦੇ ਆ, ਆਪਣਾ ਮੂੰਹ ਵੀ ਮੁਨਾ ਕੇ ਆਉਂਦੇ ਆ ਵੀ 3 ਦਿਨ ਅਖੰਡ ਪਾਠ 'ਚ ਟਾਈਮ ਨਹੀਂ ਲੱਗਣਾ। ਜੇ ਮੂੰਹ ਦੇ ਉੱਤੇ ਦਾੜ੍ਹਾ ਹੋਇਆ, ਕੇਸ ਵਧੇ ਹੋਏ, ਬੁਰੇ ਲੱਗਾਂਗੇ। ਆਪਣਾ ਮੂੰਹ ਸਿਰ ਮੁੰਨ ਕੇ ਚੱਲੀਏ ਤੇ ਫਿਰ ਅਖੰਡ ਪਾਠ ਦੇ ਵਿੱਚ ਬੜੇ ਸੋਹਣੇ ਲੱਗਾਂਗੇ। ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ, ਮੇਰਾ ਕੋਈ ਕਿਸੇ ਦੇ ਪ੍ਰਤੀ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਮਕਸਦ ਨਹੀਂ। ਮੈਂ ਕਹਿੰਦਾ ਨੌਜਵਾਨੋ, ਤੁਸੀਂ ਇਕੱਲੀ ਫੋਟੋ ਤੋਂ ਹੀ ਸੇਧ ਲੈ ਲਓ ਵੀ ਸਾਡੇ ਰਹਿਬਰ ਕਿੱਦਾਂ ਦੇ ਸੀ, ਉਹਨਾਂ ਦੀ ਸੂਰਤ ਕਿੱਦਾਂ ਦੀ ਸੀ, ਉਹਨਾਂ ਦੀ ਸ਼ਕਲ ਕਿੱਦਾਂ ਦੀ ਸੀ, ਉਹਨਾਂ ਦਾ ਚਿਹਰਾ ਮੋਹਰਾ ਕਿੱਦਾਂ ਦਾ ਸੀ। ਅਸੀਂ ਆਪਣਾ ਚਿਹਰਾ ਮੋਹਰਾ ਆਪਣੇ ਵਡੇਰਿਆਂ ਵਰਗਾ ਬਣਾਈਏ।
ਕਮ ਸੇ ਕਮ ਕੇਸ ਰੱਖ ਲਈਏ, ਦਾੜ੍ਹਾ ਰੱਖ ਲਈਏ, ਸਾਬਤ ਸੂਰਤ ਹੋ ਜਾਈਏ ਭਾਈ, ਸਾਬਤ ਸੂਰਤ ਹੋ ਜਾਈਏ ਤੇ ਫਿਰ ਸਾਡੇ ਪੁਰਬ ਮਨਾਏ ਸਾਧ ਸੰਗਤ ਸਫਲੇ ਹੋ ਜਾਣੇ, ਸਫਲੇ ਹੋ ਜਾਣੇ ਆ। ਭਗਤ ਬਾਬਾ ਰਵਿਦਾਸ ਜੀ ਦਾ ਇਹ ਜਿਹੜਾ ਜਨਮ ਦਿਹਾੜਾ 647ਵਾਂ ਜਨਮ ਦਿਹਾੜਾ ਆਪਾਂ ਮਨਾ ਰਹੇ ਹਾਂ। ਸਾਧ ਸੰਗਤ ਜੀ, ਆਓ ਰਲ ਮਿਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਨਾਲ ਜੁੜੀਏ, ਬਾਬਾ ਰਵਿਦਾਸ ਜੀ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੁੜੀਏ। ਜੇ ਵਿਚਾਰਧਾਰਾ ਦੇ ਨਾਲ ਜੁੜਾਂਗੇ, ਗੁਰੂ ਕੀ ਗੱਲ ਮੰਨਾਂਗੇ, ਫੇਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਭ ਦਾ ਧੰਨਵਾਦ। ਬਾਬਾ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀਆਂ।